ਇੱਕ ਪਾਸੇ ਨਰਾਤਿਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਦੂਜੇ ਪਾਸੇ ਇੱਕ ਪਿੰਡ ਚ ਪ੍ਰਵਾਸੀਆਂ ਨੂੰ ਬਾਹਰ ਕੱਢਣ ਦਾ ਫਰਮਾਨ ਸੁਣਾਇਆ ਗਿਆ ਤੇ ਤੀਜੇ ਪਾਸੇ ਇੱਕ ਘਣੌਣੀ ਹਰਕਤ ਸਾਹਮਣੇ ਆਈ ਹੈ ਘਣੌਣੀ ਹਰਕਤ ਇਸ ਤਰੀਕੇ ਨਾਲ ਕਿ ਇੱਕ ਪ੍ਰਵਾਸੀ ਵੱਲੋਂ ਪ੍ਰਵਾਸੀ ਦੀ ਹੀ ਧੀ ਦੇ ਨਾਲ ਜੋ ਕਿ ਬਹੁਤ ਛੋਟੀ ਹੈ ਨਰਸਰੀ ਕਲਾਸ ਚ ਪੜਦੀ ਹੈ ਉਸ ਨਾਲ ਗੰਦੀ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਗਈ ਲਾਲਚ ਦੇ ਕੇ ਬੱਚੀ ਨੂੰ ਨਾਲ ਲਾ ਕੇ ਉਸ ਨਾਲ ਗੰਦੀ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਗਈ ਜਿਵੇਂ ਹੀ ਪ੍ਰਵਾਸੀਆਂ ਨੂੰ ਇਸ ਬਾਰੇ ਪਤਾ ਲੱਗਦਾ ਤਾਂ ਉਹਨਾਂ ਵੱਲੋਂ ਹੰਗਾਮਾ ਕੀਤਾ ਗਿਆ ਤਾਂ ਖੈਰ ਜਿਸ ਦੋਸ਼ੀ ਵੱਲੋਂ ਇਹ ਸਾਰੀ ਗੰਦੀ ਕਰਤੂਤ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਉਸ ਨੂੰ ਹਿਰਾਸਤ ਵਿੱਚ ਲੈ ਕੇ ਪੁਲਿਸ ਨੂੰ ਫੜਾ ਦਿੱਤਾ ਗਿਆ ਜਿਸ ਵੱਲੋਂ ਇਹ ਗੰਦੀ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਉਹ ਪਟਨਾ ਦਾ ਹੈ ਅਤੇ ਜਿਸ ਬੱਚੀ ਦੇ ਨਾਲ ਗੰਦੀ ਹਰਕਤ ਕਰਨ ਦੀ ਕੋਸ਼ਿਸ਼ ਹੋਈ ਹੈ ਉਹ ਵੀ ਉਸ ਦਾ ਪਰਿਵਾਰ ਵੀ ਪਟਨਾ ਦਾ ਹੀ ਰਹਿਣ ਵਾਲਾ ਹੈ ਤੇ ਜਿਸ ਸ਼ਖਸ ਵੱਲੋਂ ਇਹ ਇੱਕ ਨੌਣੀ ਹਰਕਤ ਕਰਨ ਦੀ ਕੋਸ਼ਿਸ਼ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਉਹ ਮਹਿਜ਼ 25 ਸਾਲ ਦੀ ਉਮਰ ਦਾ ਹੈ ਤੇ ਉਸ ਵੱਲੋਂ ਜੋ ਇਹ ਬੱਚੀ ਦੇ ਨਾਲ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਗਈ ਉਸ ਤੋਂ ਬਾਅਦ ਲਗਾਤਾਰ ਉਸ ਦਾ ਵਿਰੋਧ ਹੋਇਆ ਲੋਕਾਂ ਵੱਲੋਂ ਉਸ ਨੂੰ ਫੜਿਆ ਗਿਆ ਤੇ ਪੁਲਿਸ ਦੀ ਹਿਰਾਸਤ ਦੇ ਵਿੱਚ ਦੇ ਦਿੱਤਾ ਗਿਆ ਅੰਮ੍ਰਿਤਸਰ ਦੇ ਵਿੱਚ ਇਹ ਸਾਰੀ ਘਟਨਾ ਵਾਪਰੀ ਆ ਆਓ ਦੇਖਦੇ ਹਾਂ ਮੌਕੇ ਦਾ ਕੀ ਮਾਹੌਲ ਬਣਿਆ ਹੋਇਆ ਲੋਕ ਕੀ ਕਹਿੰਦੇ ਨੇ ਪੁਲਿਸ ਕੀ ਕਹਿੰਦੀ ਹੈ ਇਹ ਬੱਚੇ ਖੇਲ ਰਹੀ ਥੀ ਨਾ ਛੱਤ ਪਰ ਤਾਂ ਉਹ ਬੋਲੀ ਕਿ ਆਜਾ ਚੀ ਜੀ ਦੇਂਗੇ हम नीचे थी ऊपर बच्चे खेल रही थी तो उसको नीचे उतार के मतलब तो बोली कि कच्चा खोलो तो ये नहीं खोली तो वो नाखून मार दी खोल खो रही थी तो नाखून मार दी तो ये ऐसे तो रोने लगी तो हम ऊपर गए तो बोली मम्मी ये नाखून मार दी है तब तो हम अपनी लड़की के लेके नीचे आ गए किसने नाखून मारा कौन था लड़का शादीशुदा था शादीशुदा है कहाँ का रहने वाला वो

ਜੀ ਉਹ ਕੇ ਇਸਕੇ ਪਿਤਾ ਜੀ ਕਿਆ ਕੰਮ ਕਰਤੇ ਹੈ ਖਵਾਰੇ ਵਾਲਾ ਇੱਥੇ ਉਹਨਾਂ ਦੀ ਛੱਤ ਦੇ ਨਾਲ ਛੱਤ ਲੱਗਦੀ ਸੀ ਫਤ ਬੱਚਾ ਹੈਗਾ 5 ਸਾਲ ਦਾ ਹਾਂਜੀ ਤੇ ਉਹਨੇ ਫੜ ਕੇ ਉਹਦੀ ਬਾਹ ਆਪਣੇ ਅੰਦਰ ਲੈ ਗਿਆ ਉਹਦੇ ਨਾਲ ਕੋਈ ਗਲਤ ਕਰਮ ਕਰਨ ਦੀ ਉਹਨੇ ਹਰਕਤ ਕੀਤੀ ਹੈ ਹਾਂਜੀ ਕੁੜੀ ਦਾ ਮਤਲਬ ਬਲੀ ਬਲੀਡਿੰਗ ਆਈ ਹੈ ਉਹਨੇ ਆਪਣੇ ਮਾਂ ਨੂੰ ਰੋ ਕੇ ਦੱਸ ਦਿੱਤਾ ਹੈ ਪਰ ਅਸੀਂ ਚਾਹਨੇ ਆ ਵੀ ਇੱਥੇ ਛੋਟੇ ਛੋਟੇ ਬੱਚੇ ਸਾਰਿਆਂ ਦੇ ਹੈਗੇ ਨੇ ਇਹੋ ਜਿਹਾ ਕਰਮ ਨਹੀਂ ਹੋਣਾ ਚਾਹੀਦਾ ਬਿਆਹਿਆ ਹੋਇਆ ਸੀ ਉਮਰਤਾਵਦੀ ਹੈਗੀ ਆ ਕੋਈ 25 ਕਸਾਲ ਹੈਗੀ ਆ ਆ ਤਾਂ ਹੀ ਦੇਸੀ ਕਹਿੰਦੇ ਪਿਆ ਕਿ ਹੂੰ ਉਹਨੂੰ ਸਜ਼ਾ ਮਿਲੇਗੀ ਨਾ ਤਾਂ ਫਿਰ ਉਹ ਸਮਝ ਜਾਏਗਾ ਇਹ ਗਲਤ ਗੱਲ ਹੈਗੀ ਆ ਛੋਟੇ ਬੱਚਿਆਂ ਨਾਲ ਇਸ ਤਰ੍ਹਾਂ ਹੋਣਾ ਇਹ ਗਲਤ ਗੱਲ ਹੈਗੀ ਆ ਹਾਂਜੀ ਉਹ ਐ ਮਾਰੇ ਬਾਹਰੋਂ ਆਏ ਹੇਲਾਲ ਇੱਥੇ ਰਹਿੰਦੇ ਆ ਪੁਲਿਸ ਨੂੰ ਤੁਹਾਡੇ ਕੋਲੋਂ ਸੁਪਨਾ ਕਰ ਦਿੱਤੀ ਕਿ ਕਰ ਦਿੱਤੀ ਹੋਈ ਅਸੀਂ ਜਾਣੇ ਕਿ ਉਹਨੂੰ ਸਜ਼ਾ ਮਿਲੇ ਕਿਉਂ ਛੋਟੇ ਬੱਚੇ ਨਾਲ ਇਸ ਤਰ੍ਹਾਂ ਹੋਇਆ ਵਾ ਬੱਚੇ ਸਾਰਿਆਂ ਦੇ ਸਾਂਝੇ ਹੁੰਦੇ ਗਲਤ ਬਹੁਤ ਜ਼ਿਆਦਾ ਗਲਤ ਕੀਤਾ ਉਹਨੇ ਤੁਹਾਡੀ ਗਰੀਬ ਬੰਦੇ ਦੀ ਬੱਚਾ ਵਾ ਬੱਚਾ ਰੋਂਦਾ ਫਿਰਦਾ ਵਾ ਜਾ ਕੇ ਜੇ ਉਹਦੇ ਬੱਚਿਆਂ ਨੂੰ ਕੁਝ ਹੋ ਜਾਂਦਾ ਫੇਰ ਅੱਜ ਉਹਦੇ ਨਾਲ ਆਇਆ ਕੱਲ ਨੂੰ ਕੋਈ ਹੋਰ ਵੀ ਲੱਗੇ ਅਸੀਂ ਮੈਂ ਦੇ ਆਪਣੇ ਘਰ ਹੀ ਜਿਹੜੀ ਕੁੜੀ ਦੇ ਨਾਲ ਮੜਾ ਕੰਮ ਹੋਇਆ ਆ ਉਹਦੀ ਮਾਂ ਨੇ ਰੋਲਾ ਪਾਇਆ ਤੇ ਫੇਰ ਅਸੀਂ ਗਏ ਆ ਤੇ ਵੇਖਿਆ ਕੀ ਗੱਲ ਐ ਤੇ ਉਹ ਕਹਿੰਦੇ ਕਿ ਸਸਰਾ ਬਾਝ ਭਈਆ ਭੱਜਣ ਦੀ ਕੋਸ਼ਿਸ਼ ਕੀਤੀ ਆਈ ਭਈਆ ਨੂੰ ਫੜਿਆ ਤੇ ਬੱਚੀ ਨੂੰ ਵੇਖਿਆ ਕਿ ਇਸ ਤਰ੍ਹਾਂ ਹੋਇਆ ਦਾ ਕੰਮ ਹਾਂਜੀ ਗਲਤ ਹਰਕਤ ਹੋਈ ਰਹੀ ਐ ਤੇ ਉਹਨੂੰ ਕਹੇ ਕਿ ਜਾ ਹਸਪੀਟਲ ਲੈ ਕੇ ਜਾ ਤੇ ਇਹ ਆਸ਼ਰਮ ਵਾਲੇ ਦੇ ਕੁਟੜ ਰਹੇ ਆ ਤੇ ਪਹਿਲਾਂ ਵੀ ਕਈ ਵਾਰੀ ਕੰਪਲੇਨਾਂ ਕਰਕੇ ਹਟ ਗਏ ਆ ਕਿ ਇਹਨਾਂ ਨੂੰ ਜਾ ਕੱਢੋ ਇਹਨਾਂ ਨੂੰ ਘੱਟੋਂ ਘੱਟ ਸਾਲ ਹੋ ਗਏ ਨਾਂ ਨਾ ਦਾ ਆਧਾਰ ਕਾਰਡ ਨਾ ਕੋਈ ਪ੍ਰੂਫ ਹੈ ਇਥੋਂ ਕਾਂਡ ਕਰਦੇ ਤੇ ਲੁਧਿਆਣੇ ਕਿਤੇ ਨਾ ਕਿਤੇ ਰਹਿਣ ਲੱਪੰਦੇ ਨੇ ਹਾਂ ਜੀ ਹਾਂ ਜੀ ਇਹ 6ਵੀਂ 7ਵੀਂ ਵਾਰੀ ਹੋ ਗਿਆ ਜੇ ਕਿ ਅਸੀਂ ਦੱਸ ਨਹੀਂ ਸਕਦੇ ਮਾਰੇ ਸਾਰੇ ਤੁਹਾਡੇ ਪੁਲਿਸ ਨੂੰ ਸਾਦੇ ਤੱਕ ਬੰਦਾ ਐਂ ਤੇ ਫੜਾਤਾ ਪੁਲਿਸ ਨੂੰ ਕੀ ਮੰਗ ਕਰਦੇ ਪ੍ਰਸ਼ਾਸਨ ਕੋਈ ਨਹੀਂ ਕਰਦੀ ਇਕੜੀ ਤੋਂ ਇਕੜੀ ਕਾਰਵਾਈ ਹੋਵੇ 6ਵੀਂ 7ਵੀਂ ਵਾਰ ਹੋ ਗਿਆ ਹਰ ਵਾਰੀ ਆਸ਼ਰਮ ਵਾਲੇ ਜਿਨ੍ਹਾਂ ਦੇ 4 ਸਾਲ ਦੀ ਬੱਚੀ ਹਿੰਸਾ ਹੈ ਦੋਹਾਂ ਦੇ ਨਾਲ ਇਸ ਤਰ੍ਹਾਂ ਦੀ ਹਰਕਤ ਕੀ ਸੋਚ ਹੋਏਗੀ ਤੁਹਾਨੂੰ ਦੇਤੇ ਦਿਮਾਗ ਚ ਇਹ ਤੇ ਹੁਣ ਮਹਾਰਾਏ ਉਹ ਹੀ ਦੱਸ ਸਕਦਾ ਹੈ ਜਿਹੜਾ 6ਵੀਂ ਵਾਰ ਕੰਮ ਕਰ ਚੁੱਕਿਆ ਹਰ ਹਰ ਵਾਰੀ ਆਸ਼ਰਮ ਵਾਲਿਆਂ ਗੱਲ ਨੂੰ ਦਬਾ ਦਿੰਦੇ ਆ ਜਾਂ ਪਹਿਹਨ ਆ ਜਾਂ ਕਿਸ ਤਰ੍ਹਾਂ ਇਹ ਸਾਨੂੰ ਨਹੀਂ ਪਤਾ ਗੱਲ ਦੱਬੀ ਜਾਂਦੀ ਆ ਇਹ ਆਸ਼ਰਮ ਵਾਲਿਆਂ ਦੇ ਕੁਆਟਰ ਇੰਦਰਾ ਕਲੋਨੀ ਚ ਸਾਰੇ ਆਸ਼ਰਮ ਵਾਲਿਆਂ ਦੇ ਕੁਆਟਰ ਆ ਜਿਹੜਾ ਰਹਿੰਦਾ ਉਹ ਕਿੰਨੀ ਕਿੰਨੀ ਦੇ ਤੱਕ ਜੇ ਫੇਰ ਰਹੇ ਇੱਥੇ ਹੋ ਹੀ ਗਿਆ ਉਹਨੂੰ ਸਾਲਕ ਸਾਲ ਡੇਢ ਸਾਲ ਹੋ ਗਿਆ ਇਹ ਰਹਿੰਦਾ ਕੰਮ ਕਰਦਾ ਕੰਮ ਇਹੋ ਯਾ ਲੁਕਵਾੜੀਏ ਕੂੜੀਏ ਦਾ ਕਾਗਜ ਕੋ ਕੋ ਚੁਗੰਦਾ ਹੋਰ ਇਹਨਾਂ ਨੇ ਕੀ ਕੰਮ ਕਰਨਾ ਸਮਝਦੇ ਨਹੀਂ ਨਰਾਤੇ ਨੂੰ ਦੇਣੇ ਚਾਹੁੰਦੇ ਇਸ ਤਰ੍ਹਾਂ ਦੀ ਘਟਨਾ ਮੰਦਪਾਗੀ ਘਟਨਾ ਕਿੰਨੀ ਪੰਜਾਬੀ ਐਸੇ ਦਿਨਾਂ ਚ ਕੰਜਕਾਂ ਪੂਜਦਾ ਹੈ ਧੀਆਂ ਧਿਆਣੀਆਂ ਪੂਜਦਾ ਹੈ ਪਰ ਇੱਕ ਛੋਟੀ ਜੀ ਬੱਚੀ ਨਾਲ ਇਹ ਕੰਮ ਹੋ ਜਾਣਾ ਅਸੀਂ ਤੇ ਇਸ ਕਰਕੇ ਬਾਚ ਚੁੱਕਦੇ ਪਿਆ ਗਾੜੀਆਂ ਮਹਾਰਾਜ ਜੀ ਮਹਾਰਾਜ ਜਾਨੇ ਤੁਸੀਂ ਇਲਾਕਾ ਵਾਸੀ ਹਾਂ ਹਾਂ ਜੀ ਹਾਂ ਜੀ ਹਾਂ ਜੀ ਅਸੀਂ ਮੈਂ ਤਾਂ ਅੰਦਰ ਖਾਣਾ ਬਣਾਣ ਲੱਗੀ ਤੇ ਇਹਦਾ ਉਹ ਰੋਂਦੇ ਦੀ ਆਵਾਜ਼ ਆਈ ਬੱਚੇ ਦੀ ਮੰਮੀ ਦੀ ਤੇ ਬੱਚੇ ਦੀ ਸਭ ਇਕੱਠੇ ਹੋਏ ਤੇ ਮੈਂ ਕਿਹਾ ਕੀ ਹੋਇਆ ਕਦੇ ਸਰੀਆ ਗੁੱਸਾ ਗਿਆ ਬਲ ਹੈ ਬੋਲੇ ਫਿਰ ਅੱਗੇ ਜਾ ਕੇ ਬੇਟੀ ਕੇ ਬੇਟੀ ਕਹਤੀ ਕਿ ਮੇਰੇ ਸਾਥ ਐਸੇ ਹੋ ਕਰਨੇ ਲੱਗਾ ਤਾਂ ਸਮਝ ਲੇ 5 ਸਾਲ ਦੀ ਬੱਚੀ ਇਸ ਸੰਬੰਧ ਪਾਣੀ ਘਟਣਾ ਹੋਣੀ ਬੜੀ ਨਿੰਦਰ ਜੋ ਹਾਂਜੀ ਹਾਂਜੀ ਅਜਿਹਾ ਦੀ ਗੱਲ ਹੋਣੀ ਨਹੀਂ ਚਾਹੀਦੀ ਸਭ ਦੇ ਬੱਚੇ ਇੱਥੇ ਖੇਡਦੇ ਗਲੀ ਦੇ ਸਿਰ ਤੇ ਛੱਡ ਕੇ ਜਾਂਦੇ ਆ ਕੰਮ ਕਰਾ ਜਾਂਦੇ ਆ ਉਹ ਚਾਰ ਪੰਜ ਦਿਨਾਂ ਬਾਅਦ ਕੰਜ ਕੰਗੇ ਲੋਕੀ ਖੋਜਦੇ ਨੇ ਤੇ ਇਸ ਤਰ੍ਹਾਂ ਦੀ ਹ ਨਹੀਂ ਹੋਣਾ ਚਾਹੀਦਾ ਇਹ ਕੰਮ ਹੈ ਜੇ ਬੰਦੇ ਨੂੰ ਸਜ਼ਾ ਹੋਣੀ ਚਾਹੀਦੀ ਤੁਸੀਂ ਤੁਹਾਡੇ ਵੱਲੋਂ ਪੁਲਿਸ ਨੂੰ ਕਾਦੀ ਤਾਂ ਕਿਉਂ ਹਾਂਜੀ ਹਾਂਜੀ ਫਰਾਗ ਦੀ ਸੱਚਾਈ ਦੀ ਮੰਗ ਕਰਦੇ ਮੰਗਾਏ ਕਿ ਨੂੰ ਸਜ਼ਾ ਦਿੱਤੀ ਜਾਏ ਕਿਸ ਤਰ੍ਹਾਂ ਦੀ ਸਜ਼ਾ ਹੋਣੀ ਚਾਹੀਦੀ ਹੈ ਫਿਰ ਮਾਪਿਆਂ ਨੂੰ ਪਤਾ ਹੈ ਕਿ ਅ ਚੰਦਰ ਕੁਮਾਰ ਜੀ ਹੈ ਆਪਣੇ ਤੇ ਕਿਰਾਏ ਤੇ ਰਹਿੰਦੇ ਨੇ ਉਸਟਾ ਸੁਨਦਰ ਸਾਹਮਣੇ ਇੰਦਰਾ ਕਲੋਨੀ ਠੀਕ ਹੈ ਕੋਈ ਛੋਟੀ ਬੱਚੀ ਕਹਿੰਦੇ ਮਿਸਪਲੇਸ ਹੋਈ ਸਵੇਰੇ ਤੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਕਰ ਰਹੇ ਹਾਂ ਜੋ ਵੀ ਗਾਂਹੇ ਕਾਰਵਾਈ ਹੋਵੇ ਦੋਸ਼ੀ ਦੀ ਗੱਲ ਕਹਿੰਦੇ ਦੋਸ਼ੀ ਗ੍ਰਿਫਤਾਰ ਕਰ ਲਿਆ ਨਹੀਂ ਨਹੀਂ ਸਰ ਉਹਨਾਂ ਲੋਕਾਂ ਨੇ ਕੋਈ ਲੜਕੀ ਨਾਲ 5 ਸਾਲ ਦੀ ਬੱਚੀ ਨਾਲ ਗੱਲ ਕੋਈ ਇਹੋ ਜਿਹੀ ਗੱਲ ਨਹੀਂ ਹੈ ਜੇ ਜਦੋਂ ਵੈਰੀਫਾਈ ਕਰਾਂਗੇ ਫਿਰ ਆਪਾਂ ਦੱਸਾਂਗੇ ਠੀਕ ਹੈ ਸਰ ਉਹ ਕਿਹਾ ਬੜੀ ਹਲਕਾ ਧਰਮ ਵੈਰੀਫਾਈ ਕਰਕੇ ਹੀ ਆਪਾਂ ਜੀ ਫਿਰ ਜੋਗੇ